ਪਿਛਲੇ 5-6 ਦਿਨ ਤੋਂ ਨਰਕ ਤੇ ਸੁਣਿਆ ਸੀ, ਦੇਖਿਆ ਨਹੀਂ ਸੀ।
ਵੀ ਕਿਸੇ ਕਿਸੇ ਏਰੀਆ 'ਚ ਆ ਰਹੀ ਹੈ, ਕਈ ਏਰੀਆਜ਼ 'ਚ ਪ੍ਰੋਬਲਮ ਆ ਰਹੀ ਹੈਗੀ ਹੈ। ਬੁੱਢਾ ਦਰਿਆ ਦੇ ਨਾਲ ਵਾਲੀਆਂ ਕਾਫੀ ਏਰੀਆਜ਼ ਹੈਗੇ ਜਿੱਥੇ ਪ੍ਰੋਬਲਮ ਆ ਰਹੀ ਹੈ, ਉੱਥੇ ਸਾਰੀ ਜਗ੍ਹਾ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ।
ਜਿਹੜੇ ਸਾਡੇ ਬਜ਼ੁਰਗ ਮਾਤਾ, ਸਾਡੇ ਬੱਚੇ 2-2 3-3 ਦਿਨ ਤੋਂ ਸੁੱਤੇ ਨਹੀਂ ਹੈਗੇ, ਬਿਮਾਰੀ ਦੇ ਹਾਲਾਤ 'ਚ ਨੇ। ਜਿਹੜੇ ਸਾਡੇ ਪੈਸਾ ਇਹਨਾਂ ਜੀ ਪੰਜਾਬ ਦਾ, ਉਹ ਬੋਰਡਾਂ ਤੇ ਨਜ਼ਰ ਆ ਰਿਹਾ, ਐਡਾਂ ਤੇ ਨਜ਼ਰ ਆ ਰਿਹਾ ਹੈ, ਕਰੋੜਾਂ ਰੁਪਏ ਦੇ ਐਡਾਂ ਤੇ। ਪੈਸਾ ਜਿਹੜਾ ਵੇ ਐਡਾਂ ਤੇ ਖਰਚ ਕਰਕੇ, ਜਿੰਨਾ ਬੋਰਡਾਂ ਤੇ ਖਰਚ ਕੀਤਾ ਇਹਨਾਂ ਨੇ, ਐਡਾਂ ਤੇ ਖਰਚ ਕੀਤਾ, ਅੱਜ ਸਾਡੇ ਗਲੀ ਮਹੱਲਿਆਂ ਤੇ ਕੀਤਾ ਹੁੰਦਾ ਜਾਂ ਮਸ਼ੀਨਰੀ ਤੇ ਕੀਤਾ ਹੁੰਦਾ ਤੇ ਅੱਜ ਸਾਡੇ ਹਾਲਾਤ ਆ ਨਾ ਹੁੰਦੇ।
ਪੂਰਾ ਏਰੀਆ ਤੁਹਾਨੂੰ ਪਹਿਲਾਂ ਵੀ ਦਿਖਾਤਾ ਤੇ BJP ਤੋਂ ਗੁਰਦੇਵ ਸ਼ਰਮਾ ਦੇਬੀ ਪਹੁੰਚੇ ਨੇ। ਦੇਬੀ ਜੀ, ਕਿਵੇਂ ਦੇਖਦੇ ਹੋ ਕਿ ਨਰਕ ਭਰੀ ਜ਼ਿੰਦਗੀ ਜੀਣ ਨੂੰ ਬਤੀਤ ਹੈ ਲੋਕ?
ਦੇਖੋ, ਪਿਛਲੇ 5-6 ਦਿਨ ਤੋਂ ਨਰਕ ਤੇ ਸੁਣਿਆ ਸੀ, ਦੇਖਿਆ ਨਹੀਂ ਸੀ, ਦੇਖ ਲਿਆ। ਇਸ ਤੋਂ ਵੱਡਾ ਨਰਕ ਨਹੀਂ ਹੋ ਸਕਦਾ। ਗੱਲਾਂ ਲੋਕੀ ਕਰਦੇ ਸੀ ਸਵਰਗ ਨਰਕ, ਔਰ ਅੱਜ ਅਸੀਂ ਆਪਣੀ ਲਾਈਫ ਦੇ ਵਿੱਚ ਨਰਕ ਦੇਖ ਲਿਆ।
ਦੇਬੀ ਜੀ, ਅੰਦਰ ਕੈਂਸਰ ਪੀੜਿਤ ਮਰੀਜ਼ ਰਹਿੰਦੇ ਪਏ ਨੇ, ਉਹ ਕਹਿੰਦੇ ਸਾਨੂੰ ਕੈਂਸਰ ਦੀ ਬਿਮਾਰੀ ਆ ਪਰ ਦਵਾਈ ਨਹੀਂ ਮਿਲ ਰਹੀ। ਅੰਦਰ ਕਹਿੰਦੇ ਪ੍ਰਸ਼ਾਸਨ ਨਹੀਂ ਆਇਆ, ਹਲਕਾ ਵਿਧਾਇਕ ਨਹੀਂ ਆਇਆ, ਪਰ ਉਹ ਆਪਣੇ Facebook ਪੇਜ ਤੇ ਲਾਈਵ ਹੋ ਕੇ ਕਹਿੰਦੇ ਮੈਂ ਅੱਧਾ ਕਿਲੋ ਦੁੱਧ ਵੰਡਤਾ।
ਦੇਖੋ, ਮੈਂ ਵੀ ਅੰਦਰ ਜਾ ਕੇ ਆਇਆ। ਲੋਕੀ ਕਹਿ ਰਹੇ ਸੀ ਸਾਨੂੰ ਦੁੱਧ ਨਹੀਂ ਚਾਹੀਦਾ, ਸਾਨੂੰ ਰਾਸ਼ਨ ਨਹੀਂ ਚਾਹੀਦਾ, ਪਾਣੀ ਦੀ ਨਿਕਾਸੀ ਕਰੋ। ਜਿਹੜੇ ਸਾਡੇ ਬਜ਼ੁਰਗ ਮਾਤਾ, ਸਾਡੇ ਬੱਚੇ 2-2 3-3 ਦਿਨ ਤੋਂ ਸੁੱਤੇ ਨਹੀਂ ਹੈਗੇ, ਬਿਮਾਰੀ ਦੇ ਹਾਲਾਤ 'ਚ ਨੇ।
ਬੱਚੇ ਬੁਖਾਰ ਨਾਲ ਗ੍ਰਸਤ ਹੋ ਚੁੱਕੇ ਨੇ।
ਬੱਚੇ ਬੁਖਾਰ ਲੋਕਾਂ ਨੂੰ, ਬੱਚਿਆਂ ਨੂੰ ਚੜਿਆ ਹੋਇਆ ਹੈ, ਘਰੋਂ ਦਵਾਈ ਲੈਣ ਨਹੀਂ ਜਾ ਸਕਦੇ। ਸਾਡਾ ਉਹ ਹੱਲ ਕਰੋ। ਅੱਧਾ ਕਿਲੋ ਦੁੱਧ ਦੇ ਕੇ ਕੋਈ ਵਿਕਾਸ ਨਹੀਂ ਹੋ ਚੱਲਿਆ। ਉਹ ਕਹਿੰਦੇ ਨੇ ਸਾਨੂੰ ਪਹਿਲਾਂ ਬਿਜਲੀ ਦਾ 1000 ਰੁਪਏ ਦਾ ਲਾਲਚ ਦੇ ਕੇ ਸਾਨੂੰ ਲੁੱਟਿਆ ਗਿਆ, ਹੁਣ ਸਾਨੂੰ ਅੱਧਾ ਕਿਲੋ ਦੁੱਧ ਦੇ ਕੇ ਲੁੱਟਣਾ ਚਾਹੁੰਦੇ ਹੋ। ਹੁਣ ਤੁਹਾਡੀਆਂ ਗੱਲਾਂ 'ਚ ਨਹੀਂ ਆਵਾਂਗੇ।
ਦੇਬੀ ਜੀ, ਨਗਰ ਨਿਗਮ ਅਧਿਕਾਰੀ ਆਇਆ ਸੀ, ਪਾਈਪਲਾਈਨ ਫਟੀ ਹੋਈ ਆ, ਫਾਇਦਾ ਕੀ? ਪਾਣੀ ਕੱਢ ਰਹੇ, ਉਹ ਉੱਥੋਂ ਹੀ ਵਾਪਸ ਉਹਦੇ ਵਿੱਚ ਜਾ ਰਿਹਾ।
ਦੇਖੋ, ਜਿਹੜੇ ਸਾਡੇ ਪੈਸਾ ਹੈ ਨਾ ਜੀ ਪੰਜਾਬ ਦਾ, ਉਹ ਬੋਰਡਾਂ ਤੇ ਨਜ਼ਰ ਆ ਰਿਹਾ, ਐਡਾਂ ਤੇ ਨਜ਼ਰ ਆ ਰਿਹਾ ਹੈ, ਕਰੋੜਾਂ ਰੁਪਏ ਦੇ ਐਡਾਂ ਤੇ। ਪੈਸਾ ਜਿਹੜਾ ਵੇ ਐਡਾਂ ਤੇ ਖਰਚ ਕਰਕੇ, ਜਿੰਨਾ ਬੋਰਡਾਂ ਤੇ ਖਰਚ ਕੀਤਾ ਇਹਨਾਂ ਨੇ, ਐਡਾਂ ਤੇ ਖਰਚ ਕੀਤਾ, ਅੱਜ ਸਾਡੇ ਗਲੀ ਮਹੱਲਿਆਂ ਤੇ ਕੀਤਾ ਹੁੰਦਾ ਜਾਂ ਮਸ਼ੀਨਰੀ ਤੇ ਕੀਤਾ ਹੁੰਦਾ ਤੇ ਅੱਜ ਸਾਡੇ ਹਾਲਾਤ ਆ ਨਾ ਹੁੰਦੇ।
ਨਗਰ ਨਿਗਮ ਕਹਿੰਦਾ ਵਾ ਕਿ ਅਸੀਂ ਮਸ਼ੀਨਰੀ ਦੁਬਾਰਾ ਨਵੀਂ ਮੰਗਾ ਲੈਂਦੇ, ਪਰ ਪਾਣੀ ਕੱਢਣ ਦਾ ਕੋਈ ਫਾਇਦਾ ਨਹੀਂ ਹੋਇਆ ਕਿਤੇ।
15 ਮਹੀਨੇ ਹੋ ਗਏ ਸਰਕਾਰ ਬਣੀ ਨੂੰ, 15 ਦਿਨਾਂ 'ਚ ਇਹਨਾਂ ਕੋਈ ਮਸ਼ੀਨਰੀ ਨਹੀਂ ਖਰੀਦੀ ਗਈ।
ਇਹਨਾਂ ਨੂੰ ਪਤਾ ਨਹੀਂ ਸੀ ਬਰਸਾਤ ਆਣੀ ਹੈ। ਪੁਰਾਣੀਆਂ ਸਰਕਾਰਾਂ ਜਿਹੜੀਆਂ ਸੀ, ਉਹ ਮੀਂਹ ਪੈਣ ਤੋਂ ਪਹਿਲੋਂ ਨਾਲੀ ਦੀ ਸਫਾਈ ਹੁੰਦੀ ਸੀ, ਮਸ਼ੀਨਰੀਆਂ ਲੱਗਦੀਆਂ ਸੀ। ਤੁਸੀਂ ਕਦੇ ਦੇਖੀ ਨਹੀਂ? ਕਿਤਾਬਾਂ 'ਚ ਲੁੱਟਿਆ ਜਾ ਰਿਹਾ ਹੈ। ਇੱਥੋਂ ਦੇ ਲੋਕਲ ਐਮਐਲਏ ਕਹਿ ਰਹੇ ਸੀ, ਪੁਰਾਣੇ ਟਾਈਮ ਦੇ ਉੱਪਰ ਪੁਰਾਣੇ ਐਮਐਲਏ ਪੈਸਾ ਖਾ ਜਾਂਦੇ ਸੀ। ਮੈਂ ਕਹਿੰਦਾ ਜੀ, ਪੁਰਾਣਿਆਂ ਦੀ ਗੱਲ ਛੱਡ ਦਿਓ, ਹੁਣ ਤਾਂ ਸਰਕਾਰ ਤੁਹਾਡੀ ਹੈ। ਤੁਸੀਂ ਦੱਸੋ ਆਪਣੇ ਢਿੱਡ ਕਿੰਨੇ ਕਿੰਨੇ ਭਰੇ ਨੇ? ਆਪਣੇ ਜਿਹੜੇ ਢਿੱਡ ਭਰੇ ਨੇ, ਉਹ ਕਿੰਨੇ ਕਿੰਨੇ ਭਰੇ ਨੇ? ਕਿੰਨੇ ਕਰੋੜਾਂ ਰੁਪਏ ਤੁਸੀਂ ਖਾਧਾ, ਉਹਦਾ ਜਵਾਬ ਦਿਓ। ਤੁਹਾਡੇ ਕੋਲ ਪਾਈਪ ਨਹੀਂ ਪਰਚੇਜ ਹੋ ਰਿਹਾ।
ਹੁਣ BJP ਕਿੱਥੇ ਸਟੈਂਡ ਕਰਦੀ, ਲੋਕਾਂ ਲਈ ਕੀ ਮਦਦ ਹੈ BJP?
BJP, Bharatiya Janata Party ਦਾ ਇੱਕ ਇੱਕ ਵਰਕਰ ਲੋਕਾਂ ਦੇ ਨਾਲ ਖੜਾ।
ਅਮਿਤ ਸ਼ਾਹ ਜੀ ਦਾ ਇੱਕ ਬਿਆਨ ਆਇਆ ਸੀ ਕਿ ਪੰਜਾਬ ਲਈ ਇੱਕ ਸਹਾਇਤਾ ਪੈਕੇਜ ਭੇਜਾਂਗੇ, ਕਿੰਨਾ ਕੁ ਪੈਕੇਜ ਆ ਸਕਦਾ ਹੈ? ਕਿਉਂਕਿ ਲੁਧਿਆਣੇ 'ਚ ਸਭ ਤੋਂ ਜ਼ਿਆਦਾ ਦਾ ਤਰਾਸ ਹੈ।
ਪੰਜਾਬ ਦੇ ਵਿੱਚ ਸਮਾਰਟ ਸਿਟੀ।
BJP ਤੋਂ ਗੁਰਦੇਵ ਸ਼ਰਮਾ ਦੇਬੀ ਨੇ ਨਾਲ ਗੱਲਬਾਤ ਕਰ ਲਈ ਹੈ, ਜਿਹੜਾ ਮੌਕੇ ਦਾ ਜਾਇਜ਼ਾ ਲੈਣ ਪਹੁੰਚੇ ਨੇ। ਪ੍ਰਸ਼ਾਸਨਿਕ ਅਧਿਕਾਰੀ ਜ਼ੋਨਲ ਕਮਿਸ਼ਨਰ ਪਹੁੰਚੇ ਹੋਏ ਨੇ ਮੌਕੇ ਤੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕੀ ਕੁਛ ਉਹਨਾਂ ਦਾ ਕਹਿਣਾ, ਕਿਉਂਕਿ ਨਾਕਾਮੀਆਂ ਬੜੀਆਂ ਨੇ, ਪਾਈਪਲਾਈਨ ਫਟੀ ਹੋਈ ਹੈ ਤੇ ਜਿਹੜੀ ਪਾਈਪਲਾਈਨ ਫਟੀ ਹੈ ਤੇ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਕਿ ਪਾਣੀ ਤਾਂ ਵੈਸੇ ਦਾ ਵੈਸਾ ਹੀ ਦੁਬਾਰਾ ਜਿਹੜਾ ਹੈ ਉਹ ਗਲੀ 'ਚ ਜਾ ਰਿਹਾ ਹੈ।
ਮੈਮ, ਸ਼ੁਭ ਨਾਮ ਸਭ ਤੋਂ ਪਹਿਲਾਂ ਜੀ?
Sonam Chaudhary, zonal commissioner zone B.
Ma'am, ਕਿਵੇਂ ਮੌਕੇ ਤੇ ਪਹੁੰਚੇ ਹੋ? ਪਾਣੀ ਲੋਕਾਂ ਦੇ ਘਰਾਂ 'ਚ ਭਰਿਆ, ਕਿਵੇਂ ਦੇਖਦੇ ਹੋ ਜੀ ਮੌਕੇ ਤੇ ਪਹੁੰਚੇ ਹੋ ਤੁਸੀਂ?
ਦੇਖੋ, ਜਿਹੜੇ ਇਸ ਏਰੀਆ ਦੇ ਕੋਈ ਜਾਂ ਜ਼ੋਨ ਬੀ ਦੇ ਵੀ, ਜ਼ੋਨ ਬੀ ਔਰ ਜ਼ੋਨ ਏ ਦੇ ਏਰੀਆ ਜਿਹੜੇ ਹੈਗੇ ਨਾਲ ਲੱਗਦੇ ਹੈਗੇ ਆ, ਉੱਥੋਂ ਕੁਝ ਜਿਹੜਾ ਹੈਗਾ ਪਾਣੀ, ਕੁਝ ਏਰੀਆ ਜਿਹੜੇ ਲੋ ਲਾਈਂਗ ਹੈਗੇ ਆ, ਉੱਥੇ ਨਾਲੇ ਦਾ ਜਿਹੜਾ ਨਾਲ ਵਾਲਾ ਪਾਣੀ ਹੈਗਾ ਉਹ ਓਵਰਫਲੋ ਕਰਕੇ ਆ ਗਿਆ ਹੈ। ਸਾਡੀਆਂ ਟੀਮਸ ਲੱਗ ਗਈਆਂ ਨੇ, ਮਸ਼ੀਨਰੀ ਲਗਾਈ ਹੋਈ ਹੈ। ਜਿੱਥੇ ਜਿੱਥੇ ਵੀ ਕੋਈ ਸਾਨੂੰ ਲੱਗ ਰਿਹਾ ਉੱਥੋਂ ਅਸੀਂ ਓਵਰਫਲੋ ਹੋਇਆ ਹੈਗਾ, ਉੱਥੋਂ ਅਸੀਂ ਪਾਣੀ ਜਿਹੜਾ ਹੈਗਾ ਕਢਵਾ ਰਹੇ ਹੈਗੇ।
ਮੈਮ, ਇਲਾਕੇ ਵਾਲਿਆਂ ਨੇ ਕਿਹਾ ਵੀ ਕਦੀ ਵੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਪਹੁੰਚਿਆ, ਕਿੰਨੇ ਦਿਨਾਂ ਤੋਂ ਪਾਣੀ ਗੰਦਾ ਪਾਣੀ ਹੈ, ਰੋਟੀ ਪਾਣੀ ਵੀ ਨਹੀਂ ਖਾਧਾ।
ਬਿਮਾਰੀਆਂ 'ਚ ਰਹਿਣ ਨੂੰ ਮਜਬੂਰ ਹੈ, ਕਹਿੰਦੇ ਬਿਮਾਰ ਬੰਦੇ ਅੰਦਰ।
ਨਹੀਂ, ਜਿਹੜੀਆਂ ਵੀ ਦੇਖੋ ਮੈਜਰਸ ਹੈਗੇ, ਕੋਈ ਫੋਗਿੰਗ ਕਰਾਣੀ ਹੈ, ਕੋਈ ਪਾਣੀ ਦੀ ਕਲੋਰੀਨੇਸ਼ਨ ਕਰਾਣੀ ਹੈ, ਉਹਦੇ ਲਈ ਟੀਮਸ ਬੁਲਾ ਲਈਆਂ। ਥੋੜ੍ਹੇ ਸਮੇਂ 'ਚ ਹੀ ਤੁਸੀਂ ਦੇਖੋਗੇ 10-15 ਮਿੰਟ ਦੇ ਵਿੱਚ ਉਹ ਸਾਰੀਆਂ ਟੀਮਸ ਇੱਥੇ ਆ ਜਾਣਗੀਆਂ। ਬਾਕੀ ਪਾਣੀ ਕੱਢਣ ਦੇ ਲਈ ਆਲਰੇਡੀ ਸਾਡੇ ਮੋਟਰਸ ਉਹ ਲੱਗੇ ਹੈਗੇ ਨੇ,
ਮੈਡਮ, ਜਿਹੜੀ ਮਸ਼ੀਨ ਲਾਈ ਉਹਦੀ ਪਾਈਪਲਾਈਨ ਪੂਰੀ ਫਟੀ ਹੋਈ ਹੈ, ਉਹ ਵਾਪਸ ਬੈਕ ਜਾ ਰਿਹਾ ਪਾਣੀ, ਉਹ ਹੁਣ ਕਿਵੇਂ ਦੇਖ?
ਉਹ ਵੀ ਚੈੱਕ ਕਰ ਲੈਂਦੇ ਹੈਗੇ। ਸਾਡੀ ਹੋਰ ਵੀ ਮਸ਼ੀਨਰੀ ਆ ਰਹੀ ਹੈ, ਇਕੱਲੀ ਕਿ ਇਹ ਨਹੀਂ ਆ ਰਹੀ ਹੈਗੀ, ਹੋਰ ਵੀ ਮਸ਼ੀਨਰੀ ਆ ਰਹੀ ਹੈ।
ਮੈਡਮ, 7 ਦਿਨਾਂ ਤੋਂ ਕਹਿੰਦੇ ਅੰਦਰ ਪਾਣੀ ਵੜਿਆ, ਲੇਕਿਨ ਕੋਈ ਕਾਰਪੋਰੇਸ਼ਨ ਦਾ ਅਧਿਕਾਰੀ ਆ ਕੇ ਪੁੱਛਣ ਨਹੀਂ ਰਹੇ।
ਦੇਖੋ, ਮੇਰੇ ਤੱਕ ਤਾਂ ਕਿਸੇ ਨੇ ਕੰਪਲੇਂਟ ਨਹੀਂ ਕੀਤੀ ਹੈਗੀ ਜਿੱਥੋਂ ਤੱਕ ਦੀ ਇਹ ਤੁਸੀਂ ਗੱਲ ਕਰ ਰਹੇ ਹੋ। ਜਿੱਥੇ ਵੀ ਕਿਸੇ ਕਿਸੇ ਏਰੀਆ 'ਚ ਆ ਰਹੀ ਹੈ, ਕਈ ਏਰੀਆ 'ਚ ਪ੍ਰੋਬਲਮ ਆ ਰਹੀ ਹੈਗੀ ਹੈ। ਬੁੱਢਾ ਦਰਿਆ ਦੇ ਨਾਲ ਵਾਲੀਆਂ ਕਾਫੀ ਏਰੀਆਜ਼ ਹੈਗੇ ਜਿੱਥੇ ਪ੍ਰੋਬਲਮ ਆ ਰਹੀ ਹੈ, ਉੱਥੇ ਸਾਰੀ ਜਗ੍ਹਾ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ। ਜੇਕਰ ਕੋਈ ਵੀ ਕਿਸੇ ਕਿਸਮ ਦੀ ਸਮੱਸਿਆ ਹੁੰਦੀ ਹੈ, ਅੱਜ ਇਹ ਧਿਆਨ 'ਚ ਆਇਆ ਤਾਂ ਅੱਜ ਜਿਹੜੀਆਂ ਹੈਗੀਆਂ ਟੀਮਾਂ ਲੱਗ ਗਈਆਂ।
ਮੈਡਮ, ਕਈ ਬਿਮਾਰ ਬੰਦੇ ਘਰਾਂ ਦੇ ਵਿੱਚ ਪਏ ਆ, ਦਵਾਈ ਲੈ ਜਾਣ ਨੂੰ ਦਿੱਕਤ।
ਉਹਨਾਂ ਨੂੰ ਦਵਾਈ ਦਾ ਨਹੀਂ ਹੋ ਰਿਹਾ, ਕੈਂਸਰ ਪੀੜਿਤ ਅੰਦਰ ਬੈਠੇ ਹੋ, ਕਹਿੰਦੇ ਦਵਾਈ ਨਹੀਂ ਲੱਭ ਰਹੀ।
ਦੇਖੋ, ਅਸੀਂ ਇਹ ਜਿਹੜਾ ਹੈਗਾ ਪ੍ਰਸ਼ਾਸਨ ਨਾਲ, ਐਸਡੀਐਮ ਸਾਹਿਬ ਨਾਲ ਗੱਲ ਕਰਕੇ ਅਗਰ ਕਿਸੇ ਨੂੰ ਉੱਥੋਂ ਇਵੈਕੂਏਟ ਕਰਨ ਦੀ ਲੋੜ ਹੈ ਤਾਂ ਅਸੀਂ ਜ਼ਰੂਰ ਕਰਵਾਵਾਂਗੇ ਤੇ ਮੈਡੀਕਲ ਜਿਹੜੀਆਂ ਸੁਵਿਧਾਵਾਂ ਵੀ ਡੀਸੀ ਸਾਹਿਬ ਨੇ ਆਰਡਰਸ ਕੀਤੇ ਹੋਏ ਨੇ, ਉਹ ਵੀ ਪ੍ਰਬੰਧ ਕਰਵਾ।
ਠੀਕ ਹੈ, ਠੀਕ ਹੈ ਜੀ।
ਠੀਕ।
ਤੇ ਤੁਸੀਂ ਸੁਣ ਹੀ ਲਿਆ, ਨਗਰ ਨਿਗਮ ਅਧਿਕਾਰੀ ਕਹਿ ਰਹੇ ਨੇ ਕਿ ਜਿਹੜੇ ਅੰਦਰ ਮਰੀਜ਼ ਫਸੇ ਨੇ, ਰਾਬਤਾ ਕਾਇਮ ਕਰਕੇ ਉਹਨਾਂ ਨੂੰ ਬਾਹਰ ਜ਼ਰੂਰ ਕਢਾਇਆ ਜਾਊਗਾ ਤੇ ਉਹਨਾਂ ਨੂੰ ਜਿਹੜਾ ਇਲਾਜ ਦੀ ਲੋੜ ਹੈ ਉਹ ਕਰਵਾਇਆ ਜਾਊਗਾ, ਪਰ ਜਿਹੜੀ ਪਾਈਪਲਾਈਨ ਫਟੀ ਆ ਉਹ ਕਹਿੰਦੇ ਦੇਖ ਲੈਂਦੇ ਆ ਕਿ ਜਿਹੜੀ ਜੇ ਬਦਲਣ ਦੀ ਲੋੜ ਹੈ ਉਹਨੂੰ ਆਪਾਂ ਜ਼ਰੂਰ ਬਦਲਾਂਗੇ। ਤੇ BJP ਦੇ ਜਿਹੜੇ ਵਰਕਰ ਹੈ ਉਹ ਗੁਰਦੇਵ ਸ਼ਰਮਾ ਦੇਬੀ ਮੌਕੇ ਤੇ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਸਰਕਾਰ ਬੋਰਡਾਂ ਤੇ ਪੈਸਾ ਲਾਉਣ ਦੀ ਬਜਾਏ ਜੇ ਇੰਨੀ ਸਮੱਗਰੀ ਤੇ ਲਾਂਦੀ ਤੇ ਅੱਜ ਇਹ ਤਰਾਸਦੀ ਸਾਨੂੰ ਨਹੀਂ ਦੇਖਣੀ ਪੈਂਦੀ। ਲੁਧਿਆਣਾ ਤੋਂ ਕੈਮਰਾ ਪਰਸਨ ਬੱਲੂ ਦੇ ਨਾਲ ਅਭਿਸ਼ੇਕ ਜਲੋਟਾ, SMZ News Ludhiana.